ਲਓ ਜੀ ਮਿੱਤਰੋ, ਤਿਉਹਾਰਾਂ ਦਾ ਸੀਜ਼ਨ ਹੋ ਚੁੱਕਾ ਸਟਾਰਟ ਤੇ ਤੁਸੀਂ ਵੀ ਜੇ ਆਪਣੇ ਘਰਾਂ ਨੂੰ ਪੇਂਟ ਕਰਵਾਉਣਾ ਚਾਹੁੰਦੇ ਹੋ, ਅੱਜ ਤੁਹਾਨੂੰ ਬਹੁਤ ਵਧੀਆ ਲੋਕੇਸ਼ਨ ਤੇ ਲੈ ਕੇ ਆਏ ਆ, JASKARAN PAINT STORE, ਗਰਨਾ ਸਾਹਿਬ ਅੱਡੇ ਤੇ। ਆਜੋ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਇੱਥੋਂ ਕਿਹੜੇ-ਕਿਹੜੇ ਪੇਂਟ, ਕਿਹੜੇ-ਕਿਹੜੇ ਕੰਪਨੀ ਦੇ ਪੇਂਟ ਮਿਲ ਜਾਣਗੇ। ਮਿੱਤਰੋ, ਇੱਥੋਂ ਤੁਹਾਨੂੰ ਏਸ਼ੀਅਨ ਪੇਂਟ ਹੀ ਮਿਲੂਗਾ, ਉਹ ਵੀ ਮਾਰਕੀਟ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ। ਜੇ ਕਿਸੇ ਮੇਰੇ ਭੈਣ ਭਰਾ ਨੇ ਇੱਥੋਂ ਪੇਂਟ ਖਰੀਦਣਾ ਹੋਵੇ, ਤੁਹਾਨੂੰ ਇੱਥੇ ਹੋਲਸੇਲ ਰੇਟਾਂ ਤੇ ਵੀ ਮਿਲ ਜਾਊਗਾ। ਹਾਂਜੀ, ਮੀਂਹ ਪੈਂਦੇ ਆ, ਸਾਨੂੰ ਡਰ ਹੁੰਦਾ ਕਿ ਘਰਾਂ ਦੀਆਂ ਛੱਤਾਂ ਨਾ ਚੋਣ। ਅੱਜ ਤੁਹਾਡੇ ਵਾਸਤੇ ਜਿਹੜਾ ਅਸੀਂ ਕੈਮੀਕਲ ਲੈ ਕੇ ਆਏ ਆ, ਯਕੀਨ ਮੰਨਿਓ ਇਹ ਕੈਮੀਕਲ ਤੁਹਾਡਾ ਫਾਇਦਾ ਕਰਾਵੇਗਾ। ਇਹ ਤੁਸੀਂ ਵਰਤੋ, ਆਪਣੀ ਛੱਤ ਤੇ ਲਗਾਓ, ਤਿੰਨ ਸਾਲ ਤੁਹਾਡੀ ਛੱਤ ਨਹੀਂ ਚੋਊਗੀ, ਇਹ ਸਾਡੀ ਗਾਰੰਟੀ ਆ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਭਾਜੀ, ਇਹਦੇ ਬਾਰੇ ਜਾਣਕਾਰੀ ਦੇ ਦਿਓ, ਕੀ ਰਿਜ਼ਲਟ ਮਿਲਿਆ ਤੁਹਾਨੂੰ?
ਹਾਂਜੀ ਬਾਈ, ਬਹੁਤ ਹੀ ਅੱਛਾ ਪ੍ਰੋਡਕਟ ਆ ਏਸ਼ੀਅਨ ਕੰਪਨੀ ਦਾ, ਪੋਲੀਮਰ ਕੈਮੀਕਲ ਕਹਿੰਦੇ ਇਹਨੂੰ।
ਹਾਂਜੀ, ਠੀਕ ਆ। ਓਕੇ।
ਦੋ ਮਹੀਨੇ ਪਹਿਲਾਂ ਸਾਡੇ ਘਰ ਵਿੱਚ ਕੰਮ ਹੋਇਆ ਔਰ ਇਹੀ ਯੂਜ਼ ਕੀਤਾ ਜਿੱਥੇ ਜਿੱਥੇ ਸਲਾਬ ਸੀਗੀ।
ਓਕੇ। ਠੀਕ ਆ।
ਬਹੁਤ ਹੀ ਬਾਈ ਵਧੀਆ ਰਿਜ਼ਲਟ ਆ। ਦੋ ਮਹੀਨੇ ਤੋਂ ਨਾ ਕੋਈ ਹਜੇ ਕੋਈ ਕਿਤੋਂ ਫੁੱਲਿਆ ਆ, ਨਾ ਕਿਤੇ ਕੋਈ ਸਲਾਬ ਆ।
ਓਕੇ।
ਬਹੁਤ ਹੀ ਅੱਛਾ ਰਿਜ਼ਲਟ ਆ ਭਾਜੀ।
ਹਾਂਜੀ, ਇਸ ਮਸ਼ੀਨ ਰਾਹੀਂ ਤੁਹਾਡੀ ਮਨਪਸੰਦ ਦਾ ਪੇਂਟ ਤਿਆਰ ਕਰਕੇ ਦਿੱਤਾ ਜਾਊਗਾ।
ਤੁਹਾਨੂੰ ਇੱਥੇ ਨਾਰਮਲ ਵਾਲ ਪੁੱਟੀ, ਵਾਟਰਪ੍ਰੂਫ ਵਾਲ ਪੁੱਟੀ ਅਤੇ ਪੇਂਟ ਦੀ ਹਰੇਕ ਤਰ੍ਹਾਂ ਦੀ ਐਕਸੈਸਰੀ ਮਿਲ ਜਾਊਗੀ।
ਹਾਂਜੀ, ਇਹਨਾਂ ਦੀ ਲੋਕੇਸ਼ਨ ਨੋਟ ਕਰ ਲਓ, ਜ਼ਿਲ੍ਹਾ ਹੁਸ਼ਿਆਰਪੁਰ, ਗਰਨਾ ਸਾਹਿਬ ਅੱਡਾ, ਪਿੰਡ ਬੋਦਲ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ।